ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾਵਾਂਗੇ। ਬਿਲਕੁਲ ਨਵੇਂ ਤਰੀਕੇ ਦੇ ਪਰੌਂਠੇ ਬਣਾਵਾਂਗੇ। ਇਹ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ। ਇਹ ਪਰੌਂਠੇ ਬਹੁਤ ਹੀ ਸੌਫਟ ਬਣਦੇ ਨੇ ਤੇ ਬਹੁਤ ਟੇਸਟੀ ਵੀ ਲੱਗਦੇ ਨੇ। ਬਹੁਤ ਘੱਟ ਸਮੇਂ ਤੇ ਬਹੁਤ ਘੱਟ ਚੀਜ਼ਾਂ ਦੇ ਨਾਲ ਆਪਾਂ ਇਹ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਦੇ ਬਹੁਤ ਹੀ ਸੌਫਟ ਜਿਹੇ ਤੇ ਫੁੱਲ ਸਟਫਡ ਪਰੌਂਠੇ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਹੁਤ ਘੱਟ ਇੰਗਰੀਡੀਅੰਟਸ ਦੇ ਨਾਲ। ਬਹੁਤ ਹੀ ਟੇਸਟੀ ਤੇ ਸੌਫਟ ਜਿਹੇ ਪਰੌਂਠੇ ਬਣ ਕੇ ਤਿਆਰ ਹੋਣਗੇ, ਫੁੱਲ ਸਟਫਡ। ਇਸ ਦੇ ਲਈ ਤੁਸੀਂ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਅੱਜ ਆਪਾਂ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾਵਾਂਗੇ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਪਰੌਂਠੇ ਕਿਵੇਂ ਬਣਦੇ ਨੇ। ਇਹ ਪਰੌਂਠੇ ਬਣਾਉਣ ਦੇ ਲਈ ਇੱਥੇ ਮੈਂ ਇੱਕ ਕੌਲੀ ਕਣਕ ਦਾ ਆਟਾ ਲਿਆ ਹੈ। ਆਪਾਂ ਜਿੰਨੇ ਕੁ ਪਰੌਂਠੇ ਬਣਾਉਣੇ ਹੋਣਗੇ, ਉਸ ਹਿਸਾਬ ਨਾਲ ਆਟਾ ਲੈ ਲਵਾਂਗੇ। ਆਟੇ ਦੇ ਵਿੱਚ ਥੋੜ੍ਹੀ ਜਿਹੀ ਅਜਵਾਇਨ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਹੈ ਪਰੌਂਠਿਆਂ ਦੇ ਵਿੱਚ। ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਸਲ ਕੇ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ, ਘਿਓ ਪਾਵਾਂਗੇ। ਇਸ ਦੇ ਨਾਲ ਪਰੌਂਠੇ ਨਰਮ ਬਣ ਕੇ ਤਿਆਰ ਹੋਣਗੇ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ। ਥੋੜ੍ਹਾ ਜਿਹਾ ਨਮਕ ਪਾਵਾਂਗੇ ਆਟੇ ਦੇ ਵਿੱਚ। ਹੁਣ ਆਟੇ ਨੂੰ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਤਰੀਕੇ ਦੇ ਨਾਲ ਆਪਾਂ ਚੰਗੀ ਤਰ੍ਹਾਂ ਆਟਾ ਗੁੰਨ ਲਵਾਂਗੇ। ਪਹਿਲਾਂ ਆਟੇ ਨੂੰ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਆਟੇ ਦੇ ਵਿੱਚ ਨਮਕ ਵਗੈਰਾ, ਘਿਓ ਵਗੈਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਫਿਰ ਇਸ ਦੇ ਵਿੱਚ ਥੋੜ੍ਹੇ ਜਿਹੇ ਚਲਾਈ ਦੇ ਪੱਤੇ ਪਾਵਾਂਗੇ।
ਇਸ ਦੇ ਨਾਲ ਬਹੁਤ ਹੀ ਕਲਰਫੁੱਲ ਤੇ ਟੇਸਟੀ ਜਿਹੇ ਪਰੌਂਠੇ ਬਣ ਕੇ ਤਿਆਰ ਹੋਣਗੇ। ਚਲਾਈ ਦੇ ਪੱਤਿਆਂ ਨੂੰ ਬਰੀਕ ਬਰੀਕ ਕੱਟ ਲਵਾਂਗੇ ਆਟੇ ਦੇ ਵਿੱਚ। ਇਸ ਤਰੀਕੇ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ ਚਲਾਈ ਦੇ ਪੱਤਿਆਂ ਨੂੰ। ਇੱਥੇ ਮੈਂ ਅੱਧਾ ਕੱਪ ਪਾਣੀ ਲਿਆ ਹੈ, ਇਸ ਵਿੱਚੋਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਲਵਾਂਗੇ। ਆਟੇ ਨੂੰ ਨਾ ਜ਼ਿਆਦਾ ਨਰਮ ਰੱਖਾਂਗੇ ਤੇ ਨਾ ਜ਼ਿਆਦਾ ਸੌਫਟ ਰੱਖਾਂਗੇ।
ਨਾਸ਼ਤੇ ਦੇ ਵਿੱਚ ਇਸ ਤਰੀਕੇ ਦੇ ਪਰੌਂਠੇ ਬਹੁਤ ਟੇਸਟੀ ਲੱਗਦੇ ਨੇ। ਕਈ ਵਾਰ ਆਪਾਂ ਇੱਕੋ ਜਿਹੇ ਪਰੌਂਠੇ ਬਣਾ ਕੇ ਖਾ ਕੇ ਅੱਕ ਜਾਂਦੇ ਹਾਂ, ਤਾਂ ਅੱਜ ਆਪਾਂ ਬਹੁਤ ਹੀ ਵੱਖਰੇ ਜਿਹੇ ਤਰੀਕੇ ਦੇ ਪਰੌਂਠੇ ਬਣਾਵਾਂਗੇ। ਇਹ ਪਰੌਂਠਿਆਂ ਨੂੰ ਆਪਾਂ ਬਚੇ ਹੋਏ ਚੌਲਾਂ ਤੋਂ ਬਣਾਵਾਂਗੇ ਤੇ ਪਰੌਂਠੇ ਬਹੁਤ ਹੀ ਟੇਸਟੀ ਬਣਨਗੇ। ਕਈ ਵਾਰ ਆਪਾਂ ਚੌਲ ਬਣਾ ਲੈਂਦੇ ਹਾਂ ਤੇ ਉਹ ਚੌਲ ਬਚ ਜਾਂਦੇ ਨੇ, ਆਪਣਾ ਵਾਰ-ਵਾਰ ਚੌਲ ਖਾਣ ਨੂੰ ਮਨ ਨਹੀਂ ਕਰਦਾ, ਤਾਂ ਆਪਾਂ ਅਗਲੇ ਦਿਨ ਉਹ ਚੌਲਾਂ ਨੂੰ ਯੂਜ਼ ਕਰਕੇ ਉਹਨਾਂ ਤੋਂ ਇਹ ਟੇਸਟੀ ਜਿਹੇ ਪਰੌਂਠੇ ਬਣਾ ਸਕਦੇ ਹਾਂ। ਇਸ ਤਰੀਕੇ ਦੇ ਨਾਲ ਥੋੜ੍ਹਾ ਬਦਲਾਵ ਵੀ ਹੋ ਜਾਏਗਾ ਤੇ ਬਚੀ ਹੋਈ ਚੀਜ਼ ਵੀ ਵੇਸਟ ਨਹੀਂ ਹੋਏਗੀ। ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਹ ਬਹੁਤ ਈਜ਼ੀ ਰੈਸਪੀ ਹੈ। ਇਸ ਤਰੀਕੇ ਦੇ ਨਾਲ ਆਪਾਂ ਬਚੇ ਹੋਏ ਚੌਲਾਂ ਤੋਂ ਅਗਲੇ ਦਿਨ ਇਹਨਾਂ ਦੇ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹਾਂ। ਜਿਵੇਂ ਹੁਣ ਗਰਮੀਆਂ ਚੱਲ ਰਹੀਆਂ ਨੇ, ਆਪਣਾ ਆਲੂਆਂ ਨੂੰ ਕੱਦੂਕਸ ਕਰਨ ਦਾ, ਛਿੱਲਣ ਦਾ ਟਾਈਮ ਨਹੀਂ ਹੁੰਦਾ, ਤੇ ਆਪਾਂ ਇਸ ਤਰੀਕੇ ਦੇ ਨਾਲ ਬਚੇ ਹੋਏ ਚੌਲਾਂ ਤੋਂ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹਾਂ। ਕਿਉਂਕਿ ਆਪਾਂ ਇੱਕੋ ਜਿਹੀਆਂ ਸਬਜ਼ੀਆਂ ਖਾ ਖਾ ਕੇ ਅੱਕ ਜਾਂਦੇ ਹਾਂ, ਤਾਂ ਆਪਾਂ ਇਸ ਤਰੀਕੇ ਦੇ ਨਾਲ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੇ। ਇਹ ਪਰੌਂਠੇ ਖਾਣ ਦੇ ਵਿੱਚ ਤਾਂ ਬਹੁਤ ਟੇਸਟੀ ਹੋਣਗੇ ਹੀ। ਆਪਾਂ ਇਹ ਪਰੌਂਠਿਆਂ ਨੂੰ ਪੀਜ਼ੇ ਦੀ ਤਰ੍ਹਾਂ ਬਣਾਵਾਂਗੇ, ਜੋ ਕਿ ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗਣਗੇ। ਬੱਚਿਆਂ ਨੂੰ ਇਹ ਪਰੌਂਠੇ ਬਹੁਤ ਪਸੰਦ ਆਉਣਗੇ, ਕਿਉਂਕਿ ਬੱਚੇ ਪੀਜ਼ਾ ਵਗੈਰਾ ਖਾਣਾ ਬਹੁਤ ਪਸੰਦ ਕਰਦੇ ਨੇ। ਆਪਾਂ ਇਹ ਪਰੌਂਠਿਆਂ ਨੂੰ ਕਾਫੀ ਸਾਰੀ ਸਟਫਿੰਗ ਦੇ ਨਾਲ ਬਣਾਵਾਂਗੇ ਤੇ ਫਿਰ ਵੀ ਇਹ ਪਰੌਂਠੇ ਫਟਣਗੇ ਨਹੀਂ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰ ਲਿਆ ਹੈ। ਆਟੇ ਨੂੰ ਗੁੰਨ ਕੇ ਸੌਫਟ ਜਿਹਾ ਕਰ ਲਵਾਂਗੇ। ਹੁਣ ਆਪਾਂ ਆਟੇ ਨੂੰ 10 ਮਿੰਟ ਦੇ ਲਈ ਢੱਕ ਕੇ ਰੱਖ ਦੇਵਾਂਗੇ। ਉਨਾ ਟਾਈਮ ਆਪਾਂ ਸਟਫਿੰਗ ਬਣਾ ਲਵਾਂਗੇ। ਇੱਥੇ ਮੈਂ ਇੱਕ ਕੌਲੀ ਚੌਲ ਲਏ ਨੇ। ਇੱਥੇ ਮੈਂ ਇੱਕ ਕੌਲੀ ਲੈਫਟ ਓਵਰ ਰਾਈਸ ਲਏ ਨੇ। ਇਹਨਾਂ ਨੂੰ ਬੋਲ ਦੇ ਵਿੱਚ ਪਾਵਾਂਗੇ। ਇੱਕ ਛੋਟੇ ਸਾਈਜ਼ ਦੀ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾਵਾਂਗੇ। ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ ਪਰੌਂਠਿਆਂ ਦੇ ਵਿੱਚ।
ਇੱਕ ਹਰੀ ਮਿਰਚ ਪਾਵਾਂਗੇ। ਜਿੰਨਾ ਕੁ ਆਪਾਂ ਤਿੱਖਾ ਖਾਣਾ ਪਸੰਦ ਕਰਦੇ ਹਾਂ, ਉਸ ਹਿਸਾਬ ਨਾਲ ਮਿਰਚ ਪਾਵਾਂਗੇ। ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਇੱਕ ਟਮਾਟਰ ਪਾਵਾਂਗੇ। ਕਈ ਵਾਰ ਆਪਣਾ ਚੌਲ ਖਾਣ ਦਾ ਮਨ ਨਹੀਂ ਹੁੰਦਾ ਤਾਂ ਆਪਾਂ ਇਸ ਤਰੀਕੇ ਦੇ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣਾ ਕੇ ਖਾ ਸਕਦੇ ਹਾਂ। ਸਵਾਦ ਅਨੁਸਾਰ ਨਮਕ ਪਾਵਾਂਗੇ। ਆਪਾਂ ਆਟੇ ਦੇ ਵਿੱਚ ਵੀ ਨਮਕ ਪਾਇਆ, ਇਸ ਦੇ ਲਈ ਨਮਕ ਥੋੜ੍ਹਾ ਆਪਾਂ ਹਿਸਾਬ ਨਾਲ ਹੀ ਪਾਵਾਂਗੇ। ਇੱਕ ਛੋਟਾ ਚਮਚ ਰੈੱਡ ਚਿੱਲੀ ਪਾਊਡਰ ਪਾਵਾਂਗੇ। ਥੋੜ੍ਹੀ ਜਿਹੀ ਕਾਲੀ ਮਿਰਚ ਪਾਵਾਂਗੇ।
ਇੱਕ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਛੋਟਾ ਚਮਚ ਮੈਗੀ ਮਸਾਲਾ ਪਾਵਾਂਗੇ।
ਇਸ ਦੇ ਨਾਲ ਬਹੁਤ ਹੀ ਚਟਪਟੇ ਜਿਹੇ ਪਰੌਂਠੇ ਬਣ ਕੇ ਤਿਆਰ ਹੋਣਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।
ਇਸ ਤਰੀਕੇ ਦੇ ਨਾਲ ਆਪਾਂ ਚੀਜ਼ ਨੂੰ ਵੇਸਟ ਵੀ ਨਹੀਂ ਕਰਾਂਗੇ ਤੇ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਵੀ ਬਣਾ ਲਵਾਂਗੇ। ਇਹ ਪਰੌਂਠੇ ਬੱਚਿਆਂ ਨੂੰ ਤੇ ਸਭ ਨੂੰ ਬਹੁਤ ਪਸੰਦ ਆਉਣਗੇ। ਇਹ ਪਰੌਂਠਿਆਂ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਦੇ ਵਿੱਚ ਵੀ ਦੇ ਸਕਦੇ ਹਾਂ, ਨਾਸ਼ਤੇ ਦੇ ਵਿੱਚ ਵੀ ਖਾ ਸਕਦੇ ਹਾਂ। ਇਹ ਬਹੁਤ ਹੀ ਯੂਨੀਕ ਰੈਸਪੀ ਹੈ। ਸਾਰੇ ਮਸਾਲਿਆਂ ਨੂੰ ਚੌਲਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਣੀ ਇਸ ਤਰੀਕੇ ਦੀ ਸਟਫਿੰਗ ਬਣ ਕੇ ਤਿਆਰ ਹੈ। ਹੁਣ ਆਪਾਂ ਆਟੇ ਨੂੰ ਵੇਖ ਲੈਂਦੇ ਹਾਂ। ਜਿੰਨੇ ਆਪਾਂ ਸਟਫਿੰਗ ਬਣਾ ਰਹੇ ਸੀ, ਉਨੇ ਟਾਈਮ ਦੇ ਵਿੱਚ ਆਪਣਾ ਆਟਾ ਵੀ ਸੈੱਟ ਹੋ ਚੁੱਕਿਆ ਹੈ। ਹੁਣ ਉਸ ਤੋਂ ਪਹਿਲਾਂ ਆਪਾਂ ਆਟੇ ਨੂੰ ਗੁੰਨ ਲਵਾਂਗੇ। ਥੋੜ੍ਹਾ ਜਿਹਾ ਪਾਣੀ ਲੈ ਕੇ ਇਸ ਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ। ਇਸ ਦੇ ਨਾਲ ਆਟਾ ਹੋਰ ਵੀ ਸੌਫਟ ਹੋ ਜਾਏਗਾ। ਜਿੰਨਾ ਆਪਣਾ ਆਟਾ ਵਧੀਆ ਗੁੰਨਿਆ ਹੋਏਗਾ, ਉਨੇ ਹੀ ਵਧੀਆ ਪਰੌਂਠੇ ਬਣ ਕੇ ਤਿਆਰ ਹੋਣਗੇ।
ਆਪਣਾ ਇਸ ਤਰੀਕੇ ਦਾ ਨਰਮ ਜਿਹਾ, ਸੌਫਟ ਜਿਹਾ ਆਟਾ ਬਣ ਕੇ ਤਿਆਰ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਆਟੇ ਦੇ ਵਿੱਚ ਚਲਾਈ ਦੇ ਪੱਤੇ ਪਾਏ ਨੇ। ਹਰੀਆਂ ਸਬਜ਼ੀਆਂ ਬਹੁਤ ਹੈਲਦੀ ਹੁੰਦੀਆਂ ਨੇ, ਇਸ ਦੇ ਨਾਲ ਹੀ ਪਰੌਂਠੇ ਵੀ ਥੋੜ੍ਹੇ ਜਿਹੇ ਹੈਲਦੀ ਬਣ ਕੇ ਤਿਆਰ ਹੋਣਗੇ। ਹੁਣ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਹੈ। ਹੁਣ ਆਪਾਂ ਇਸ ਦੇ ਪਰੌਂਠੇ ਬਣਾਵਾਂਗੇ। ਸੁੱਕਾ ਆਟਾ ਲਗਾ ਕੇ ਪੇੜਾ ਤੋੜ ਲਵਾਂਗੇ। ਜਿਹੜੇ ਇੱਕ ਸਾਈਜ਼ ਦੇ ਪਰੌਂਠੇ ਬਣਾਉਣੇ ਹੋਣਗੇ, ਆਪਾਂ ਓਨਾ ਕੁ ਪੇੜਾ ਤੋੜ ਲਵਾਂਗੇ। ਇਸ ਤਰੀਕੇ ਦੇ ਪੀਜ਼ੇ ਵਰਗੇ ਪਰੌਂਠੇ ਬਣ ਕੇ ਤਿਆਰ ਹੋਣਗੇ, ਜੋ ਕਿ ਬੱਚਿਆਂ ਨੂੰ ਬਹੁਤ ਪਸੰਦ ਆਉਣਗੇ। ਇਹ ਪਰੌਂਠਿਆਂ ਨੂੰ ਆਪਾਂ ਦਹੀਂ, ਅਚਾਰ ਜਾਂ ਚਾਹ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗਣਗੇ।
ਸੁੱਕਾ ਆਟਾ ਲਗਾ ਕੇ ਪੇੜਾ ਤੋੜ ਲਵਾਂਗੇ। ਹੁਣ ਆਪਾਂ ਬਾਕੀ ਬਚੇ ਹੋਏ ਆਟੇ ਨੂੰ ਢੱਕ ਕੇ ਰੱਖ ਦੇਵਾਂਗੇ ਤਾਂ ਕਿ ਆਟਾ ਸੁੱਕੇ ਨਾ, ਕਿਉਂਕਿ ਗਰਮੀ ਬਹੁਤ ਪੈ ਰਹੀ ਹੈ। ਹੁਣ ਆਪਾਂ ਪਰੌਂਠੇ ਨੂੰ ਵੇਲ ਲਵਾਂਗੇ। ਸਾਰੀਆਂ ਸਾਈਡਾਂ ਤੋਂ ਇੱਕਸਾਰ ਵੇਲ ਲਵਾਂਗੇ ਪਰੌਂਠੇ ਨੂੰ। ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ ਹੈ, ਇਸ ਦੇ ਵਿੱਚ ਸਟਫਿੰਗ ਰੱਖਾਂਗੇ। ਪਰੌਂਠੇ ਦੇ ਵਿੱਚ ਸਟਫਿੰਗ ਰੱਖਾਂਗੇ। ਇਸ ਤਰੀਕੇ ਦੇ ਨਾਲ ਆਪਾਂ ਬੱਚਿਆਂ ਨੂੰ ਰੋਜ਼ ਨਵੇਂ-ਨਵੇਂ ਤਰੀਕੇ ਦੇ ਪਰੌਂਠੇ ਬਣਾ ਕੇ ਟਿਫਨ ਦੇ ਵਿੱਚ ਦੇ ਸਕਦੇ ਹਾਂ। ਇਹ ਬੱਚਿਆਂ ਨੂੰ ਵੀ ਬਹੁਤ ਪਸੰਦ ਆਉਣਗੇ ਤੇ ਥੋੜ੍ਹਾ ਜਿਹਾ ਬਦਲਾਵ ਵੀ ਹੋ ਜਾਏਗਾ। ਜੋ ਪਰੌਂਠੇ ਆਪਾਂ ਰੋਜ਼ ਖਾਂਦੇ ਹਾਂ, ਇਹ ਪਰੌਂਠੇ ਥੋੜ੍ਹੇ ਜਿਹੇ ਉਸ ਤੋਂ ਵੱਖਰੇ ਨੇ। ਹੱਥ ਦੇ ਨਾਲ ਸੈੱਟ ਕਰ ਲਵਾਂਗੇ ਸਟਫਿੰਗ ਨੂੰ ਤਾਂ ਕਿ ਇਹ ਸਾਰੇ ਪਰੌਂਠੇ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਇਸ ਤਰੀਕੇ ਨਾਲ ਆਪਾਂ ਪਰੌਂਠੇ ਨੂੰ ਸੈੱਟ ਕਰ ਲਵਾਂਗੇ ਤੇ ਜੋ ਐਕਸਟਰਾ ਆਟਾ ਹੋਏਗਾ ਉਸ ਨੂੰ ਆਪਾਂ ਕੱਢ ਦੇਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਅਸੀਂ ਇਸ ਤੋਂ ਪਹਿਲਾਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਸ ਤਰੀਕੇ ਨਾਲ ਘੁਮਾ ਘੁਮਾ ਕੇ ਆਪਾਂ ਇਸ ਦੇ ਐਕਸਟਰਾ ਆਟੇ ਨੂੰ ਉੱਪਰੋਂ ਕੱਢ ਦੇਵਾਂਗੇ ਤੇ ਸੁੱਕਾ ਆਟਾ ਲਗਾ ਕੇ ਪਰੌਂਠਾ ਵੇਲ ਲਵਾਂਗੇ।
ਤੁਸੀਂ ਦੇਖੋਗੇ ਜੀ, ਇਹ ਪਰੌਂਠਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗਾ। ਇਸ ਦੇ ਵਿੱਚ ਫੁੱਲ ਸਟਫਿੰਗ ਹੋਏਗੀ ਤੇ ਫਟੇਗਾ ਵੀ ਨਹੀਂ, ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋਏਗਾ। ਹੁਣ ਆਪਾਂ ਇਸ ਦੇ ਵਿੱਚ ਕੁਝ ਸਬਜ਼ੀਆਂ ਲਗਾਵਾਂਗੇ, ਜਿਵੇਂ ਟਮਾਟਰ, ਪਿਆਜ਼ ਤੇ ਸ਼ਿਮਲਾ ਮਿਰਚ। ਇਸ ਦੇ ਨਾਲ ਹੀ ਪਰੌਂਠਾ ਦੇਖਣ ਦੇ ਵਿੱਚ ਵੀ ਵਧੀਆ ਲੱਗੇਗਾ। ਇਹ ਸਬਜ਼ੀਆਂ ਲਗਾ ਕੇ ਆਪਾਂ ਪਰੌਂਠੇ ਨੂੰ ਬਹੁਤ ਹੀ ਕ੍ਰਿਸਪੀ ਜਿਹਾ ਬਣਾਵਾਂਗੇ। ਹੁਣ ਆਪਾਂ ਵੇਲਣੇ ਨਾਲ ਹੀ ਸਬਜ਼ੀਆਂ ਨੂੰ ਵੇਲ ਲਵਾਂਗੇ। ਇਸ ਦੇ ਨਾਲ ਹੀ ਸਬਜ਼ੀਆਂ ਬਾਹਰ ਨਹੀਂ ਨਿਕਲਣਗੀਆਂ, ਪਰੌਂਠੇ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਹੋ ਜਾਣਗੀਆਂ। ਇਸ ਤਰੀਕੇ ਦੇ ਬਣੇ ਹੋਏ ਪਰੌਂਠੇ ਬੱਚਿਆਂ ਨੂੰ ਬਹੁਤ ਪਸੰਦ ਆਉਣਗੇ। ਪਿਆਜ਼ ਤੇ ਸ਼ਿਮਲਾ ਮਿਰਚ ਵਗੈਰਾ ਆਪਾਂ ਥੋੜ੍ਹਾ ਜਿਹਾ ਹੋਰ ਲਗਾ ਲਵਾਂਗੇ ਪਰੌਂਠੇ ਦੇ ਉੱਪਰ। ਹੁਣ ਆਪਾਂ ਪਰੌਂਠੇ ਨੂੰ ਇੱਕਸਾਰ ਵੇਲ ਲਵਾਂਗੇ। ਜੇ ਤੁਹਾਨੂੰ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਤੁਸੀਂ ਇੱਕ ਵਾਰ ਇਸ ਤਰੀਕੇ ਦੇ ਨਾਲ ਬਚੇ ਹੋਏ ਚੌਲਾਂ ਤੋਂ ਪਰੌਂਠੇ ਬਣਾ ਕੇ ਦੇਖਿਓ ਜੀ, ਇਹ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਨੇ।
ਹੁਣ ਆਪਾਂ ਪਰੌਂਠੇ ਨੂੰ ਵੇਲ ਲਿਆ ਹੈ। ਆਪਾਂ ਪਰੌਂਠੇ ਨੂੰ ਥੋੜ੍ਹਾ ਜਿਹਾ ਹੋਰ ਵੇਲ ਲਵਾਂਗੇ ਤਾਂ ਕਿ ਪਰੌਂਠਾ ਸਾਰੀਆਂ ਸਾਈਡਾਂ ਤੋਂ ਇੱਕਸਾਰ ਹੋ ਜਾਵੇ। ਹੁਣ ਆਪਾਂ ਪਰੌਂਠੇ ਨੂੰ ਤਵੇ ਉੱਪਰ ਸੇਕ ਲਵਾਂਗੇ। ਇਹ ਬਹੁਤ ਟੇਸਟੀ ਪਰੌਂਠੇ ਬਣ ਕੇ ਤਿਆਰ ਹੋਣਗੇ ਜੀ। ਕਈ ਵਾਰ ਆਪਣੇ ਘਰ ਦੇ ਵਿੱਚ ਚੌਲ ਬਚ ਜਾਂਦੇ ਨੇ, ਆਪਾਂ ਨੂੰ ਵਾਰ-ਵਾਰ ਉਹ ਚੌਲ ਖਾਣਾ ਪਸੰਦ ਨਹੀਂ ਹੁੰਦਾ, ਤਾਂ ਆਪਾਂ ਇਸ ਤਰੀਕੇ ਦੇ ਨਾਲ ਇਹ ਚੌਲਾਂ ਤੋਂ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹਾਂ। ਸਾਈਡ ਚੇਂਜ ਕਰ ਦੇਵਾਂਗੇ। ਸਾਈਡ ਚੇਂਜ ਕਰਕੇ ਪਰੌਂਠੇ ਉੱਪਰ ਘਿਓ ਲਗਾ ਲਵਾਂਗੇ। ਆਪਾਂ ਇਹ ਪਰੌਂਠੇ ਨੂੰ ਦਹੀਂ ਨਾਲ, ਅਚਾਰ ਨਾਲ ਜਾਂ ਚਟਨੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗਣਗੇ। ਸਾਰੇ ਪਰੌਂਠੇ ਉੱਪਰ ਚੰਗੀ ਤਰ੍ਹਾਂ ਘਿਓ ਲਗਾ ਲਵਾਂਗੇ। ਇਹ ਪਰੌਂਠੇ ਪੀਜ਼ੇ ਦੀ ਤਰ੍ਹਾਂ ਬਣ ਕੇ ਤਿਆਰ ਹੋਣਗੇ, ਕਿਉਂਕਿ ਆਪਾਂ ਇਸ ਦੇ ਉੱਪਰ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਲਗਾਈਆਂ ਨੇ, ਜੋ ਕਿ ਦੇਖਣ ਦੇ ਵਿੱਚ ਵੀ ਬਹੁਤ ਵਧੀਆ ਲੱਗਣਗੀਆਂ ਤੇ ਬੱਚਿਆਂ ਨੂੰ ਬਹੁਤ ਪਸੰਦ ਆਉਣਗੀਆਂ। ਸਾਈਡ ਚੇਂਜ ਕਰਕੇ ਘਿਓ ਲਗਾ ਲਵਾਂਗੇ ਦੂਸਰੀ ਸਾਈਡ ਪਰੌਂਠੇ ਉੱਪਰ। ਪਰੌਂਠੇ ਉੱਪਰ ਘਿਓ ਲਗਾ ਲਵਾਂਗੇ।
ਇਹ ਪਰੌਂਠੇ ਬਹੁਤ ਹੀ ਨਰਮ ਸੌਫਟ ਬਣ ਕੇ ਤਿਆਰ ਹੋਣਗੇ। ਸਾਈਡਸ ਚੇਂਜ ਕਰਕੇ ਪਕਾ ਲਵਾਂਗੇ ਪਰੌਂਠੇ ਨੂੰ, ਤਾਂ ਕਿ ਪਰੌਂਠਾ ਕੱਚਾ ਨਾ ਰਹੇ। ਇਸ ਤਰੀਕੇ ਦੇ ਨਾਲ ਇਸ ਨੂੰ ਪਕਾ ਲਵਾਂਗੇ। ਜੇਕਰ ਘਰ ਦੇ ਵਿੱਚ ਕਈ ਵਾਰ ਚੌਲ ਬਚ ਜਾਣ ਤਾਂ ਆਪਾਂ ਇਹ ਪਰੌਂਠੇ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਬਹੁਤ ਈਜ਼ੀ ਰੈਸਪੀ ਹੈ, ਆਪਾਂ ਬਹੁਤ ਘੱਟ ਸਮੇਂ ਦੇ ਵਿੱਚ ਇਹ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਘਿਓ ਲਗਾ ਲਵਾਂਗੇ ਤੇ ਪਰੌਂਠੇ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਅਸੀਂ ਰੋਜ਼ ਆਪਣੇ ਚੈਨਲ 'ਤੇ ਨਵੀਂ ਨਵੀਂ ਰੈਸਪੀਜ਼ ਲੈ ਕੇ ਆਉਂਦੇ ਰਹਿੰਦੇ ਹਾਂ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹੁਣ ਆਪਣਾ ਪਰੌਂਠਾ ਬਣ ਕੇ ਤਿਆਰ ਹੈ। ਹੁਣ ਇਸ ਤਰੀਕੇ ਦਾ ਪਰੌਂਠਾ ਬਣ ਕੇ ਤਿਆਰ ਹੈ। ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਪਰੌਂਠੇ ਨੂੰ। ਹੁਣ ਆਪਣਾ ਬਹੁਤ ਹੀ ਟੇਸਟੀ ਜਿਹਾ ਪਰੌਂਠਾ ਬਣ ਕੇ ਤਿਆਰ ਹੈ। ਦਹੀਂ ਦੇ ਨਾਲ ਸਰਵ ਕਰ ਲਵਾਂਗੇ ਪਰੌਂਠੇ ਨੂੰ। ਇਸ ਤਰੀਕੇ ਦੇ ਗਰਮ ਗਰਮ ਪਰੌਂਠੇ ਠੰਡੇ ਠੰਡੇ ਦਹੀਂ ਦੇ ਨਾਲ ਬਹੁਤ ਟੇਸਟੀ ਲੱਗਦੇ ਨੇ। ਤੁਸੀਂ ਦੇਖ ਸਕਦੇ ਹੋ ਜੀ ਪਰੌਂਠਾ ਕਿੰਨਾ ਸੌਫਟ ਬਣ ਕੇ ਤਿਆਰ ਹੋਇਆ ਹੈ। ਆਪਣਾ ਬਹੁਤ ਹੀ ਟੇਸਟੀ ਜਿਹਾ ਪਰੌਂਠਾ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਜੀ ਪਰੌਂਠਾ ਕਿੰਨਾ ਸੌਫਟ ਬਣ ਕੇ ਤਿਆਰ ਹੋਇਆ ਹੈ, ਬਿਲਕੁਲ ਵੀ ਫਟਿਆ ਨਹੀਂ ਹੈ। ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਵਧੀਆ ਸਟਫਿੰਗ ਦੇ ਨਾਲ ਪਰੌਂਠਾ ਬਣ ਕੇ ਤਿਆਰ ਹੋਇਆ ਹੈ। ਇੱਕ ਵਾਰ ਤੁਸੀਂ ਨਾਸ਼ਤੇ ਦੇ ਵਿੱਚ ਇਹ ਪਰੌਂਠੇ ਬਣਾ ਕੇ ਦੇਖਿਓ ਜੀ, ਇਹ ਬਹੁਤ ਟੇਸਟੀ ਬਣਦੇ ਨੇ ਤੇ ਬਹੁਤ ਸੌਫਟ ਵੀ ਬਣਦੇ ਨੇ। ਬਹੁਤ ਘੱਟ ਸਮੇਂ ਦੇ ਵਿੱਚ ਆਪਾਂ ਇਹ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਇਹ ਪਰੌਂਠੇ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੁੰਦੇ ਨੇ, ਉਹ ਵੀ ਬਹੁਤ ਘੱਟ ਸਮੇਂ ਦੇ ਵਿੱਚ ਬਹੁਤ ਹੀ ਟੇਸਟੀ ਜਿਹੇ ਪਰੌਂਠੇ ਬਣ ਕੇ ਤਿਆਰ ਹੋ ਜਾਂਦੇ ਨੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਵੀਡੀਓ ਦੇਖਣ ਦੇ ਲਈ ਧੰਨਵਾਦ।